ਹਰਿਆਣੇ ਦੀ ਵੱਖਰੀ SGPC ਹੋਂਦ ਚ ਆ ਗਈ ਆ, ਹਰਿਆਣਾ ਦੇ ਸਿੱਖ ਖੁਸ਼ ਨੇ। ਸਾਡੇ ਨਾਲ Didar Singh Nalvi, ਵੱਖਰੀ SGPC ਦੇ ਜੋ ਲੀਡਰ ਸਨ ਅਹਿਮ, ਉਹ ਸਾਡੇ ਨਾਲ ਨੇ। Nalvi ਸਾਹਿਬ, ਕਿਸ ਤਰ੍ਹਾਂ ਲੱਗਿਆ ਸਰਕਾਰ ਦਾ ਫੈਸਲਾ? ਤੁਸੀਂ ਲਗਾਤਾਰ ਸੰਘਰਸ਼ ਕਰ ਰਹੇ ਸੀ।
ਦੇਖੋ, ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ 1966 ਦੇ ਵਿੱਚ ਪਾਰਲੀਮੈਂਟ ਨੇ ਸਾਨੂੰ ਇਹ ਹੱਕ ਦਿੱਤਾ ਸੀ। ਅਸੀਂ 1966 ਤੋਂ ਲੈ ਕੇ ਅੱਜ ਤੱਕ ਲੜਦੇ ਰਹੇ ਹਾਂ। ਅੱਜ ਕਾਂਗਰਸ ਪਾਰਟੀ ਨੇ, ਹੁੱਡਾ ਸਾਹਿਬ ਨੇ, ਹੁੱਡਾ ਸਾਹਿਬ ਦੀ ਸਰਕਾਰ ਨੇ ਬਹੁਤ ਵੱਡੀ ਮੈਜੋਰਟੀ ਨਾਲ, ਬਹੁਤ ਵਧੀਆ ਢੰਗ ਦੇ ਨਾਲ ਸਾਨੂੰ ਸਾਡਾ ਹੱਕ ਦਿੱਤਾ ਹੈ ਔਰ ਅਸੀਂ ਇਸ ਗੱਲ ਤੇ ਬਹੁਤ ਖੁਸ਼ ਹਾਂ। ਸਾਰੇ ਹਰਿਆਣੇ ਦੇ ਸਿੱਖ ਖੁਸ਼ ਨੇ, ਪਰ ਸਾਨੂੰ ਅੱਜ ਇੱਕ ਗੱਲ ਦਾ ਬਹੁਤ ਅਫਸੋਸ ਹੈ ਕਿ ਧਰਮ ਦੇ ਮਾਮਲੇ ਵਿੱਚ ਜੋ ਭਾਜਪਾ ਪਾਰਟੀ ਨੇ ਤੇ ਜੋ ਇੰਡੀਅਨ ਨੈਸ਼ਨਲ ਲੋਕ ਦਲ ਪਾਰਟੀ ਨੇ ਅੱਜ ਜੋ ਰੋਲ ਨਿਭਾਇਆ ਹੈ, ਉਹ ਨਿਹਾਇਤ ਨਿੰਦਨੀय ਹੈ ਔਰ ਉਹਨਾਂ ਨੂੰ ਇਸ ਗੱਲ ਦਾ ਆਉਣ ਵਾਲੇ ਸਮੇਂ ਵਿੱਚ ਹਮੇਸ਼ਾ ਲਈ ਮੁੱਲ ਦੇਣਾ ਪਏ।
ਪਰ ਮੱਕੜ ਸਾਹਿਬ ਨੇ ਕਿਹਾ ਗਾ ਕਿ SGPC ਇੱਕ ਸਬ ਕਮੇਟੀ ਗਠਨ ਕਰਦੀ ਹੈ ਜਿਹਦੇ ਚ Nalvi ਤੇ ਝੀਂਡਾ ਆਉਣ ਤੇ ਹਰਿਆਣਾ ਦੇ ਸਿੱਖਾਂ ਦੀ ਰਹਿਨੁਮਾਈ ਕਰਨਾ।
ਮੇਰਾ ਇਹਨਾਂ ਬਾਰੇ ਮੇਰਾ ਜਵਾਬ ਬੜਾ ਸਪਸ਼ਟ ਹੈ, ਲੀਗਲ ਹੈ। ਮੱਕੜ ਸਾਹਿਬ ਨੂੰ ਸੁਪਰੀਮ ਕੋਰਟ ਵੱਲੋਂ ਐਡਹਾਕ ਪ੍ਰਧਾਨ ਦੀ ਸਿਰਫ ਕੰਮ ਚਾਊ ਪ੍ਰਬੰਧ ਦੀ ਸਿਰਫ ਰੋਜ਼ਮਰਾ ਖਰਚਾ ਕਰਨ ਦਾ ਪ੍ਰਧਾਨ ਮੰਨਿਆ ਗਿਆ। ਇਸ ਕਿਸਮ ਦਾ ਸਿਧਾਂਤਕ ਫੈਸਲਾ ਲੈਣ ਦੇ ਉਹ ਹੱਕਦਾਰ ਹੀ ਕੋਈ ਨਹੀਂ।
ਤੁਹਾਡਾ ਵਿਚਾਰ ਕੀ ਹੈ ਜਿਹੜੀ ਉਹਨਾਂ ਨੇ ਸਬ ਕਮੇਟੀ ਬਣਾਈ ਹੈ?
ਮੈਂ ਉਹ ਜੋ ਜਿਹੜੇ ਉਹਨਾਂ ਨੇ ਸਬ ਕਮੇਟੀ ਬਣਾਈ ਹੈ, ਉਹਨਾਂ ਨੂੰ ਉਹਨੂੰ ਇਸ ਗੱਲ ਦਾ ਅਧਿਕਾਰ ਹੀ ਕੋਈ ਨਹੀਂ। ਇਸ ਵਾਸਤੇ ਉਹ ਸਬ ਕਮੇਟੀ ਜਿਹੜੀ ਨਾ ਉਹ ਜ਼ੀਰੋ ਹੈ।
ਹੁਣ ਕੀ ਲੱਗਦਾਗਾ ਕਿ ਤੇ ਇਹੀ ਤਾਂ ਨਹੀਂ ਹਰਿਆਣੇ ਦੇ ਸਿੱਖਾਂ ਨਾਲ ਵੀ ਉਹ ਹੋਵੇ ਜੋ ਤੁਸੀਂ ਕਹਿੰਦੇ ਹੋ ਲਗਾਤਾਰ ਕਿ SGPC Punjab ਦੇ ਅੰਦਰ ਜਾਂ ਹਰਿਆਣਾ ਦੇ ਸਿੱਖਾਂ ਨਾਲ ਕਰਦੀ ਸੀ, ਤੁਸੀਂ ਇਹੋ ਜਿਹਾ ਸ਼ਾਸਨ ਦੇ ਪਾਓਗੇ ਘੱਟੋ ਘੱਟ ਸਿੱਖਾਂ ਨੂੰ ਕਿ ਹਾਂ ਬਿਲਕੁਲ?
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਮੰਨਦੇ ਹੋਏ ਵੀ ਇਸ ਗੱਲ ਦਾ ਆਪਣੀ ਜਨਤਾ ਨਾਲ ਵਾਅਦਾ ਕਰਦੇ ਹਾਂ ਕਿ ਏਡੀ ਵਧੀਆ ਸ਼ਾਸਨ ਦਿਆਂਗੇ, ਏਡਾ ਵਧੀਆ ਪ੍ਰਬੰਧ ਕਰਾਂਗੇ ਕਿ ਅਸੀਂ ਨੰਬਰ 1 ਤੇ ਆਵਾਂਗੇ, ਜਿਵੇਂ ਹਰਿਆਣਾ ਨੰਬਰ 1 ਤੇ ਹੈ।